ਅਕਾਲੀ ਦਲ ਦਾ ਅਸਲ ਚਿਹਰਾ ਸਾਹਮਣੇ ਆ ਚੁੱਕਾ ਹੈ, ਜਾਖੜ। GURDASPUR ਵਿੱਚ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਸੰਸਦ SUNIL JAKHAR ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਉਹ ਪ੍ਰਕਾਸ਼ ਸਿੰਘ ਬਾਦਲ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸੁਖਦੇਵ ਸਿੰਘ ਢੀਂਡਸਾ ਦੀ ਕੁਰਬਾਨੀ ਉਸੇ ਤਰ੍ਹਾਂ ਲਈ ਗਈ, ਜਿਵੇਂ ਕਦੇ ਗੁਰਚਰਨ ਸਿੰਘ ਟੌਹੜਾ ਅਤੇ ਦੂਜੇ ਕਈ ਆਲਾ ਨੇਤਾਵਾਂ ਨੂੰ ਅਕਾਲੀ ਦਲ ਵਿੱਚੋਂ ਪ੍ਰਕਾਸ਼ ਸਿੰਘ ਬਾਦਲ ਨੇ ਪਿੱਛੇ ਹਟਾਇਆ ਸੀ। ਵੱਖ-ਵੱਖ ਸਵਾਲਾਂ ਦੇ ਜਵਾਬ ਦਿੰਦਿਆਂ SUNIL JAKHAR ਨੇ ਕਿਹਾ।
ਦੇਖੋ, ਅਸਤੀਫਾ ਜਿਹੜਾ ਹੋਇਆ ਢੀਂਡਸਾ ਸਾਹਿਬ ਦਾ, ਮੇਰਾ ਮੰਨਣਾ ਹੈ ਅਸਤੀਫਾ ਹੋਣਾ ਤਾਂ ਚਾਹੀਦਾ ਸੀਗਾ। ਪੰਥਿਕ ਪਾਰਟੀ ਦੇ ਜਦੋਂ ਨੇਤਾ, ਪੰਥਿਕ ਪਾਰਟੀ ਜਿਹੜੀ ਅਕਾਲੀ ਦਲ ਹੈ, ਉਹਦੇ ਲੀਡਰ ਜਦੋਂ ਸੁਖਬੀਰ ਸਿੰਘ ਇਨਸਾਨ ਬਣ ਜਾਣ ਤਾਂ ਅਸਤੀਫਾ ਤਾਂ ਹੋਣਾ ਚਾਹੀਦਾ ਸੀ ਉਹਨਾਂ ਦਾ। ਜਿਹੜੇ ਵੀ ਲੋਕ ਇਸ ਸਿਰਮੌਰ ਸੰਸਥਾਵਾਂ ਦੇ ਅੰਦਰ ਇਹਨਾਂ ਦੇ ਰਾਹ ਦੇ ਵਿੱਚ ਰੋੜੇ ਬਣ ਸਕਦੇ ਸੀ, ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਇਹਨਾਂ ਨੇ ਪਾਸੇ ਕਰਤਾ। ਢੀਂਡਸਾ ਸਾਹਿਬ ਨੇ ਬੇਅਦਬੀ ਦੇ ਮਸਲੇ ਨੂੰ ਬੜਾ ਗੰਭੀਰਤਾ ਨਾਲ ਲਿਆ ਕਿ ਜਿਸ ਤਰ੍ਹਾਂ ਅਕਾਲੀ ਦਲ ਜਵਾਬ ਦੇਣ ਤੋਂ ਭੱਜ ਕੇ ਵਿਧਾਨ ਸਭਾ ਦੇ ਵਿੱਚ ਜਦੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਡਿਸਕਸ ਹੋਈ ਤਾਂ ਅਕਾਲੀਆਂ ਕੋਲ ਕੋਈ ਜਵਾਬ ਹੈ ਨਹੀਂ ਸੀ ਤੇ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਮੈਦਾਨ ਛੱਡ ਕੇ ਭੱਜ ਗਏ। ਉਹਦੇ ਉੱਤੇ ਢੀਂਡਸਾ ਸਾਹਿਬ ਨੇ ਪਹਿਲਾਂ ਵੀ ਬਿਆਨ ਦਿੱਤੇ, ਉਹਨਾਂ ਨੇ ਕਿਹਾ ਵੀ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਗੋਲੀਆਂ ਚਲਾਣ ਬਹਿਬਲ ਕਲਾਂ ਦੇ ਅੰਦਰ ਸ਼ਹਾਦਤ ਜਿਹੜੀ ਹੋਈ ਉਹਨੂੰ ਲੈ ਕੇ ਤੇ ਜਿਹੜੀ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਉਸ ਬੇਅਦਬੀ ਦੀ ਜਾਂਚ ਨੂੰ ਰੋਕਣ ਦੇ ਵਾਸਤੇ ਇਹ ਲੋਕ ਜਾ ਕੇ ਉੱਥੇ ਮਾਫੀ ਮੰਗਣ ਅਕਾਲ ਤਖਤ ਸਾਹਿਬ ਦੇ ਅੰਦਰ। ਪਰ ਭਾਵੁਕ ਹੋ ਕੇ ਢੀਂਡਸਾ ਸਾਹਿਬ ਨੇ ਜਿੱਥੇ ਅਸਤੀਫਾ ਦੇਤਾ, ਮੇਰਾ ਮੰਨਣਾ ਹੈ ਆ ਇੱਕ ਸੋਚੀ ਸਮਝੀ ਚਾਲ ਦੇ ਤਹਿਤ ਢੀਂਡਸਾ ਸਾਹਿਬ ਨੂੰ ਸੁਖਬੀਰ ਸਿੰਘ ਬਾਦਲ ਦੇ ਰਸਤੇ ਤੋਂ ਪਾਸੇ ਕਰਨ ਦੇ ਵਿੱਚ ਆ ਜਿਹੜਾ ਇੱਕ ਕੁਣਬਾ ਕਾਮਯਾਬ ਹੋ ਗਿਆ, ਕਿਉਂਕਿ ਬੇਅਦਬੀ ਤੇ ਬਹਿਬਲ ਕਲਾਂ ਕਾਂਡ ਨੂੰ ਲੈ ਕੇ ਲੋਕਾਂ ਨੇ ਉਹਨਾਂ ਨੂੰ ਦੋਸ਼ੀ ਠਹਿਰਾਪਿਆ ਤੇ ਉਹਨੂੰ ਲੈ ਕੇ ਉਸ ਚਾਲ ਦੇ ਅੰਦਰ ਬਾਦਲ ਸਾਹਿਬ ਕਾਮਯਾਬ ਹੋਏ ਤੇ ਸੁਖਬੀਰ ਬਾਦਲ ਦੇ ਰਸਤੇ ਦੇ ਵਿੱਚੋਂ ਉਹਨਾਂ ਨੇ ਢੀਂਡਸਾ ਸਾਹਿਬ ਨੂੰ ਪਾਸੇ ਕਰਤਾ। ਉਹ ਆਪਣੀ ਵਜੂਦ ਬਚਾਉਣ ਵਾਸਤੇ ਅਕਸ ਨਹੀਂ, ਅਕਸ ਤਾਂ ਹੁਣ ਲਿਬੜ ਗਿਆ ਸਭ, ਅਕਸ ਤੱਕ ਇਹ ਲੋਕ ਇਹਨਾਂ ਨੂੰ, ਇਹਨਾਂ ਦੇ ਮੱਥੇ ਤੇ ਕਲੰਕ ਨਹੀਂ ਲੱਗਿਆ, ਲੋਕ ਇਹਨਾਂ ਨੂੰ ਪੰਥ ਦੇ ਮੱਥੇ ਦੇ ਉੱਤੇ ਕਲੰਕ ਸਮਝਦੇ। ਅੱਜ ਇਹ ਵਜੂਦ ਬਚਾਉਣ ਵਾਸਤੇ ਇਹ ਲੋਕ ਘਰੋਂ ਘਰੇ ਜਾ ਰਹੇ ਹੈ, ਪਰ ਉਹਨਾਂ ਲੋਕਾਂ ਦੇ ਘਰੇ ਜਾ ਰਹੇ ਹੈ ਜਿਹੜੇ ਇਹਨਾਂ ਦੇ ਕਮਾਊ ਪੂਤ ਸੀਗੇ। ਜਾਣਾ ਹੁੰਦਾ ਅਗਰ ਢੀਂਡਸਾ ਸਾਹਿਬ ਦੇ ਅਸਤੀਫੇ ਨੂੰ ਅਗਰ ਸੀਰੀਅਸਲੀ ਲੈਂਦੇ ਬਾਦਲ ਸਾਹਿਬ ਤਾਂ ਕੱਲ ਰਾਤ ਨੂੰ ਢੀਂਡਸਾ ਸਾਹਿਬ ਦੇ ਘਰੇ ਜਾ ਕੇ ਬਾਦਲ ਸਾਹਿਬ ਉਹਨਾਂ ਦੀ ਸੁੱਧ ਲੈਂਦੇ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ, ਪਰ ਉਹਨਾਂ ਨੇ ਇੱਕ ਬਹੁਤ ਹੀ ਜੂਨੀਅਰ ਲੈਵਲ ਦੇ ਚੀਮਾ ਸਾਹਿਬ ਨੂੰ ਭੇਜਤਾ ਤੇ ਬਿਲਕੁਲ ਢੀਂਡਸਾ ਸਾਹਿਬ ਨੇ ਚੀਮਾ ਜੀ ਨੂੰ ਮਿਲਣ ਤੋਂ ਇਨਕਾਰ ਕਰਤਾ। ਇਹਦੇ ਨਾਲ ਸਾਬਤ ਹੁੰਦਾ ਵੀ ਇੱਕ ਬੜੀ ਸੋਚੀ ਸਮਝੀ ਜਿਹੜੀ ਚਾਲ ਸੀਗੀ ਬਾਦਲ ਸਾਹਿਬ ਦੀ, ਉਹਦੇ ਵਿੱਚ ਉਹ ਕਾਮਯਾਬ ਹੋ ਗਏ। 7 ਤਰੀਕ ਨੂੰ ਜਿਹੜੀ ਰੈਲੀ ਰੱਖੀ ਗਈ ਹੈ ਲੰਬੀ ਦੇ ਅੰਦਰ, ਉਹ ਆਈ ਜਿਹੜਾ ਅਸਲ ਚਿਹਰਾ ਹੈ, ਜਿਹੜੇ ਲੋਕ ਬਾੜ ਸੀਗੇ, ਜਿਨ੍ਹਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਸੀ, ਪਹਿਰੇਦਾਰ ਬਣਾ ਕੇ ਛੱਡੇ ਸੀਗੇ, ਚੌਕੀਦਾਰ, ਦੇਸ਼ ਦਾ ਪ੍ਰਧਾਨ ਮੰਤਰੀ ਦਾ ਚੌਕੀਦਾਰ ਸੀਗਾ ਤੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਦੇ ਡਿਪਟੀ ਚੀਫ ਮਿਨਿਸਟਰ ਸੀਗੇ ਉਹ ਪਹਿਰੇਦਾਰ ਸੀਗੇ। ਜਦੋਂ ਪਹਿਰੇਦਾਰ ਹੀ ਬਾੜ ਹੀ ਖੇਤ ਨੂੰ ਖਾਣ ਲੱਗੀ, ਉਹ ਜਿਹੜਾ ਅਸਲ ਚਿਹਰਾ ਹੈ, ਜਿਸ ਤਰ੍ਹਾਂ ਇਹਨਾਂ ਨੇ ਪੰਥ ਨੂੰ ਆਪਣੇ ਚੰਦ ਵੋਟਾਂ ਵਾਸਤੇ ਤੇ ਨੋਟਾਂ ਦੇ ਵਾਸਤੇ ਦਿੱਲੀ ਜਾ ਕੇ ਡੇਰੇ ਮੁਖੀ ਦੇ ਨਾਲ ਜਿਹੜਾ ਇਹਨਾਂ ਨੇ ਸਾਂਠਗਾਂਠ ਕੀਤੀ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਇੰਸਾਂ ਨੇ, ਉਹਨੂੰ ਲੈ ਕੇ ਲੋਕਾਂ ਤੇ ਜਿਹੜਾ ਅਸਲ ਗੁੱਸਾ ਹੈ, ਉਹਦੇ ਵਿੱਚ ਇਹਨਾਂ ਦਾ ਅਸਲ ਚਿਹਰਾ ਅਕਾਲੀਆਂ ਦੇ ਸਾਹਮਣੇ ਰੱਖਣ ਵਾਸਤੇ ਕੀਤੀ ਗਈ। ਓਰੀਜਨਲ ਤੇ ਦੋਨੋਂ ਵਾਇਰਲ ਹੋ ਰਹੀਆਂ। ਬੜੇ ਅਕਾਲੀ ਦਲ ਹਰੇਕ ਕਿਸਮ ਦੀਆਂ ਓਛੀਆਂ ਹਰਕਤਾਂ ਕਰਨ ਦੇ ਵਿੱਚ ਆ ਰਿਹਾ, ਪਰ ਲੋਕਾਂ ਦੇ ਅੰਦਰ ਅਸਲ ਜਿਹੜਾ ਚਿਹਰਾ ਹੈ ਅਕਾਲੀ ਦਲ ਦਾ, ਉਹ ਮੈਂ ਸਮਝਦਾ ਵੀ 2015 ਦੇ ਅੰਦਰ ਜੋ ਮੰਦਭਾਗੀ ਘਟਨਾਵਾਂ ਵਾਪਰੀਆਂ, ਜਦੋਂ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਉਣ ਦੇ ਵਿੱਚ ਇਹਨਾਂ ਲੋਕਾਂ ਦਾ ਸਾਂਝ ਸਾਹਮਣੇ ਆ ਗਈ, ਜਿਸ ਤਰ੍ਹਾਂ ਬੰਬੇ ਦੇ ਅੰਦਰ ਬੈਠ ਕੇ ਡੇਰੇ ਮੁਖੀ ਦੀ ਫਿਲਮ ਰਿਲੀਜ਼ ਕਰਾਉਣ ਵਾਸਤੇ ਇੱਥੇ ਸਿੰਘ ਸ਼ਹੀਦ ਹੋ ਗਏ, ਉਹਦੇ ਬਾਅਦ ਹੁਣ ਇਹ ਕਿਸੇ ਤਰ੍ਹਾਂ ਦੀ ਤੋੜ ਮਰੋੜ ਕਰਦੇ ਰਹਿਣ। ਅਕਾਲੀ ਲੀਡਰਸ਼ਿਪ ਦੇ ਉੱਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਇਹਨਾਂ ਦੇ ਅਕਾਲੀ ਦਲ ਦੇ ਪ੍ਰਧਾਨ, ਲੋਕਾਂ ਦਾ ਵਿਸ਼ਵਾਸ ਬਿਲਕੁਲ ਉੱਠ ਚੁੱਕਾ। ਤੇ ਮੋਦੀ ਸਾਹਿਬ ਨੇ ਪੈਟਰੋਲ ਡੀਜ਼ਲ ਦੇ ਉੱਤੇ ਸੈਂਚਰੀ ਮਾਰ ਦੇਣੀ ਹੈ, 100 ਰੁਪਏ ਲੰਘਾ ਕੇ ਛੱਡਣਗੇ। ਤੇ ਸਾਨੂੰ ਉਮੀਦ ਹੈ 2019 ਦੇ ਇਲੈਕਸ਼ਨ ਦੇ ਅੰਦਰ ਪੰਜਾਬ ਦੇ ਲੋਕ ਵੀ ਤੇ ਹਿੰਦੁਸਤਾਨ ਦੇ ਲੋਕ ਇਸ ਗੱਲ ਨੂੰ ਸਾਹਮਣੇ ਮੱਦੇਨਜ਼ਰ ਰੱਖ ਕੇ ਤੇ ਪੂਰਾ ਆਪਣਾ ਫੈਸਲਾ ਲੈਣਗੇ ਤੇ ਵਾਪਸ ਅਗਰ ਸਹੀ ਕੀਮਤ ਤੇ ਡੀਜ਼ਲ ਮਿਲੇ, ਪੈਟਰੋਲ ਮਿਲੇ, ਗਰੀਬਾਂ ਨੂੰ ਗੈਸ ਮਿਲੇ। ਡਾਕਟਰ ਮਨਮੋਹਨ ਸਿੰਘ ਦੀ ਰਹਿਨਮਾਈ ਦੇ ਅੰਦਰ ਜਦੋਂ $104 ਦੇ ਅੰਦਰ ਕੱਚਾ ਤੇਲ ਖਰੀਦ ਕੇ 55 ਰੁਪਏ ਤੋਂ ਘੱਟ ਡੀਜ਼ਲ ਮਿਲ ਰਿਹਾ ਸੀਗਾ, ਉਹਦੇ ਵਾਸਤੇ ਹਿੰਦੁਸਤਾਨ ਨੂੰ ਡਾਕਟਰ ਮਨਮੋਹਨ ਸਿੰਘ ਵਰਗੇ ਸਿਆਣੇ ਕਾਂਗਰਸੀ ਲੀਡਰ ਦੀ ਲੋੜ ਹੈ, ਨਾ ਕਿ ਜਿਨ੍ਹਾਂ ਨੂੰ ਸਿਰਫ ਤੇ ਸਿਰਫ ਅੰਬਾਨੀ ਤੇ ਅਡਾਨੀ ਸੁਝਦੇ ਹੈ, ਉਸ ਕਿਸਮ ਦੇ ਬੀਜੇਪੀ ਦੀ ਲੀਡਰਸ਼ਿਪ। ਅੱਜ ਜੇਟਲੀ ਸਾਹਿਬ ਕਹਿੰਦੇ ਆ, ਮੋਦੀ ਸਾਹਿਬ ਕਹਿੰਦੇ ਆ ਵੀ ਤੇਲ ਦੀਆਂ ਕੀਮਤਾਂ ਤਾਂ ਸਾਊਦੀ ਅਰੇਬੀਆ ਵਾਲਿਆਂ ਨੂੰ ਪੁੱਛੋ। ਸਾਊਦੀ ਅਰੇਬੀਆ ਨੂੰ ਨਹੀਂ ਪੁੱਛਣ ਦੀ ਲੋੜ ਹੈ। ਮੇਰਾ ਅੱਜ ਵੀ ਮੰਨਣਾ ਹੈ ਜੀ, ਮੋਦੀ ਸਾਹਿਬ ਚੱਲ ਕੇ ਜਾ ਕੇ ਡਾਕਟਰ ਮਨਮੋਹਨ ਸਿੰਘ ਦੇ ਨਾਲ ਰਾਏ ਕਰ ਲੈਣ ਤੇ ਡਾਕਟਰ ਮਨਮੋਹਨ ਸਿੰਘ ਇਹਨਾਂ ਨੂੰ ਕੋਈ ਨਾ ਕੋਈ ਅੱਛਾ ਰਸਤਾ ਜ਼ਰੂਰ ਸੁਝਾਣਗੇ ਵੀ ਇਸ ਤਰ੍ਹਾਂ ਤੁਸੀਂ ਹਿੰਦੁਸਤਾਨ ਦੀ ਇਕਨੋਮੀ ਵੀ ਬਚਾ ਸਕਦੇ ਹੋ ਤੇ ਲੋਕਾਂ ਦੀ ਜਾਨ ਵੀ ਬਚਾ ਸਕਦੇ ਹੋ। ਪਰ ਮੋਦੀ ਸਾਹਿਬ ਦਾ ਤਾਂ ਸਿਰਫ ਇੱਕੋ ਮਾਤਰ ਤੇ ਇਹ ਹੈ ਕਿ ਕਿਸ ਤਰ੍ਹਾਂ ਅਡਾਨੀ ਤੇ ਅੰਬਾਨੀਆਂ ਨੂੰ ਫਾਇਦਾ ਕੀਤਾ ਜਾਵੇ। Thank you.